ਸਤਿ ਸ਼੍ਰੀ ਅਕਾਲ ਜੀ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਦੁਬਾਰਾ ਕਲੈਕਸ਼ਨ ਇਹ ਵਾਲੀ ਲੈ ਕੇ ਆਏ ਹਾਂ। ਇਹ ਸਾਰਾ ਸਟਾਕ ਹੈ ਜਿਹੜਾ ਬਹੁਤ ਜਲਦੀ ਕਲੀਅਰ ਹੋ ਜਾਂਦਾ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਇਹ ਸੂਟ ਹੈਗੇ ਨੇ। ਦੋ ਡਿਜ਼ਾਈਨ ਪਹਿਲਾਂ ਦੀ ਤਰ੍ਹਾਂ ਆਪਾਂ ਲੈ ਕੇ ਆਏ, ਰਾਜਾ ਰਾਣੀ ਵਾਲਾ ਡਿਜ਼ਾਈਨ ਤੇ ਨਾਲ ਲੈ ਕੇ ਆਏ ਜੀ ਜੋ ਪਹਿਲਾਂ ਆਇਆ ਸੀ ਉਹ ਵਾਲਾ ਡਿਜ਼ਾਈਨ ਵੀ। ਇਹ ਰਾਜਾ ਰਾਣੀ ਵਾਲਾ ਡਿਜ਼ਾਈਨ ਹੈ ਤੇ ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਡਿਜ਼ਾਈਨ ਪਹਿਲਾਂ ਰਾਜਾ ਰਾਣੀ ਵਾਲੇ ਚ ਦਿਖਾਉਣੇ ਆ। ਇਹਦੇ ਨਾਲ ਜਿਹੜੀ ਬਾਟਮ ਹੋਊਗੀ ਜੀ, ਬਾਟਮ ਤੁਹਾਨੂੰ ਡਾਈ ਕਰਵਾ ਕੇ ਦਵਾਂਗੇ। ਤੁਸੀਂ ਕਿਸੇ ਵੀ ਕਲਰ ਦੀ ਇਹਨਾਂ ਵਿੱਚੋਂ ਲੈ ਸਕਦੇ ਹੋ, ਕਿਉਂਕਿ ਚਾਰ ਪੰਜ ਕਲਰਸ ਦਾ ਜੋ ਇਹਦੇ ਨਾਲ ਕੰਬੀਨੇਸ਼ਨ ਬਣਦਾ, ਕਲਰ ਚੋਇਸ ਹੈਗੀ ਹੈ, ਤਾਂ ਤੁਸੀਂ ਆਪਣੇ ਅਕੋਰਡਿੰਗ ਜੋ ਬਾਟਮ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਹਾਂਜੀ, ਜਿਸ ਤਰ੍ਹਾਂ ਅਸੀਂ ਇਹਦੇ ਨਾਲ ਜੋ ਬਾਟਮ ਹੈ ਡਾਈ ਕਰਵਾਈ ਹੈ, ਇਹ ਵਾਲੀ ਕਾਪਰ ਸ਼ੇਡ ਬੇਸ ਨਾਲ ਦੀ ਕਾਪਰ ਸ਼ੇਡ ਕਰਵਾਈ ਹੈ ਰੈਡੀ ਤੇ ਕਾਪਰ ਸ਼ੇਡ ਹੀ ਦੁਪੱਟਾ ਲਿਆ। ਤੁਸੀਂ ਇਹਦੇ ਵਿੱਚ ਡਾਰਕ ਫਿਰੋਜ਼ੀ, ਗ੍ਰੀਨ ਫਿਰੋਜ਼ੀ, ਕਾਫੀ ਸਾਰੇ ਕਲਰ ਆਪਸ਼ਨ ਨੇ। ਇਹ ਵਾਲਾ ਆ ਗਿਆ, ਦੂਸਰਾ ਗ੍ਰੀਨ ਆਪਣਾ, ਤਾਂ ਕਈ ਸਾਰੇ ਰੈੱਡ, ਕੋਈ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵਾਲਾ ਕਰਵਾ ਸਕਦੇ ਹੋ, ਕਿਉਂਕਿ ਨੈਚੁਰਲ ਕਰੇਪ ਦੀ ਬਾਟਮ ਢਾਈ ਮੀਟਰ, ਤਿੰਨ ਮੀਟਰ ਜਿੰਨੀ ਤੁਸੀਂ ਲੈਣਾ ਚਾਹੁੰਦੇ ਹੋ ਉਸ ਦੇ ਹਿਸਾਬ ਨਾਲ ਤੁਹਾਨੂੰ ਡਾਈ ਕਰਵਾ ਕੇ ਦਿੱਤੀ ਜਾਊਗੀ। ਠੀਕ ਹੈ ਜੀ। ਰਾਜਾ ਰਾਣੀ ਵਿੱਚ ਇਹ ਡਿਜ਼ਾਈਨ ਹੈ, ਸਭ ਤੋਂ ਸੋਹਣਾ ਕਲਰ ਮੈਨੂੰ ਲੱਗ ਰਿਹਾ ਇਹ ਕਾਪਰ ਸ਼ੇਡ ਦੇ ਵਿੱਚ। ਦੂਸਰਾ ਇਹ ਵਾਲਾ ਆ ਗਿਆ ਜੀ, ਇਹਦੇ ਵਿੱਚ ਵੀ ਕਲਰ ਆਪਸ਼ਨ ਰਹਿਣਗੇ। ਇਹਦੇ ਨਾਲ ਤੁਸੀਂ ਵਾਈਟ ਸੌਰੀ ਬਲੈਕ ਬਾਟਮ ਵੀ ਲੈ ਸਕਦੇ ਹੋ, ਬਲੈਕ ਬੇਸ ਹੈ ਇਹਦਾ। ਇਹਦੇ ਨਾਲ ਮਹਿਰੂਨ ਵੀ ਬਹੁਤ ਸੋਹਣਾ ਲੱਗਦਾ ਆ। ਦੇਖੋ, ਮਹਿਰੂਨ ਦੁਪੱਟਾ ਰੱਖਿਆ ਸੀ ਆਪਾਂ, ਬਹੁਤ ਸੋਹਣਾ ਲੱਗਦਾ। ਜਿਹਦੇ ਨਾਲ ਆਪਾਂ ਇਹ ਕਲਰ ਦੀ ਬਾਟਮ ਲੈਂਦੇ ਆ ਤੇ ਮਹਿਰੂਨ ਦੁਪੱਟਾ ਤਿਆਰ ਕਰਦੇ ਆ ਤਾਂ ਵੀ ਬਹੁਤ ਯੂਨੀਕ ਜਿਹਾ ਰੈਡੀ ਹੋਣਾ। ਜੇਕਰ ਬਲੈਕ ਦੁਪੱਟਾ ਬਲੈਕ ਹੀ ਬਾਟਮ ਰੱਖਦੇ ਤਾਂ ਵੀ ਬਹੁਤ ਸੋਹਣਾ ਹੋਣਾ। ਇਹਨਾਂ ਦੇ ਜੇ ਤੁਸੀਂ ਲਹਿੰਗਾ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਹੁਤ ਸੋਹਣੇ ਸੂਟ ਬਣਦੇ ਨੇ ਇਹ, ਸ਼ਾਰਟ ਕੁੜਤੀ ਦੇ ਨਾਲ ਲਹਿੰਗਾ। ਠੀਕ ਹੈ ਜੀ। ਦੂਸਰਾ ਕਲਰ ਬਲੈਕ ਆ ਗਿਆ। ਤੀਸਰਾ ਇਹਦੇ ਵਿੱਚ ਆਊਗਾ ਜੀ ਮਹਿੰਦੀ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਤੁਸੀਂ ਢਾਈ ਮੀਟਰ, ਤਿੰਨ ਮੀਟਰ ਲਹਿੰਗਾ ਬਣਾਉਣਾ ਤਾਂ ਚਾਰ ਸਾਢੇ ਚਾਰ ਮੀਟਰ ਤੱਕ ਫੈਬਰਿਕ ਲੈ ਸਕਦੇ ਹੋ, ਉਹ ਤੁਹਾਨੂੰ ਆਪਾਂ ਡਾਈ ਕਰਵਾ ਕੇ ਦਵਾਂਗੇ। ਉਹਦਾ ਚਾਰਜ ਹੈ ਜਿਹੜਾ ਉਹ ਐਕਸਟਰਾ ਹੋਊਗਾ। ਦੇਖੋ ਜੀ, ਇਹ ਮਹਿੰਦੀ ਕਲਰ ਦੇ ਵਿੱਚ ਆ ਗਿਆ। ਇਹ ਸਾਰਾ ਹੈਂਡ ਵਰਕ ਦਾ, ਟੋਟਲੀ ਹੈਂਡ ਵਰਕ ਦਾ ਕੰਮ ਆਊਗਾ, ਬਹੁਤ ਜ਼ਿਆਦਾ ਬਰੀਕੀ ਦਾ ਕੰਮ ਹੈ, ਬਿਲਕੁਲ ਚੁਭੂਗਾ ਨਹੀਂ। ਕਈ ਵਾਰ ਇਹ ਕੁਐਸਚਨ ਹੁੰਦਾ ਕਿ ਇਹ ਸਾਡੇ ਚੁਭੂਗਾ ਪਾਇਆ ਹੋਇਆ ਫੈਬਰਿਕ, ਕਿਉਂਕਿ ਇਹਦੀ ਐਮਬ੍ਰੋਇਡਰੀ ਜ਼ਿਆਦਾ ਹੈ, ਤਾਂ ਬਿਲਕੁਲ ਵੀ ਨਹੀਂ ਚੁਭਦਾ ਜੀ, ਕਿਉਂਕਿ ਇਹ ਫੁੱਲ ਪਿਓਰ ਨੈਚੁਰਲ ਹੈ। ਤੇ ਚੌਥਾ ਕਲਰ ਵੀ ਬਹੁਤ ਸੋਹਣਾ ਹੈ, ਡਾਰਕ ਚਾਰਟ ਦੇ ਵਿੱਚ ਇਹ ਵੀ ਬਹੁਤ ਸੋਹਣਾ ਕਲਰ ਹੈ। ਇਹਦੇ ਨਾਲ ਆਪਾਂ ਬੈਂਗਣੀ ਕਲਰ ਦੀ ਬਾਟਮ ਲਗਾ ਸਕਦੇ ਹਾਂ, ਮਸਟਰਡ ਲਗਾ ਸਕਦੇ ਹਾਂ, ਮਹਿੰਦੀ ਲਗਾ ਸਕਦੇ ਹਾਂ। ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਸਾਰੇ ਕਲਰ ਆਪਸ਼ਨ ਨੇ। ਵੈਸੇ ਬੈਂਗਣੀ ਸਭ ਤੋਂ ਸੋਹਣੀ ਲੱਗਣੀ ਹੈ। ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਵੀ ਰਾਜਾ ਰਾਣੀ ਵਾਲਾ ਡਿਜ਼ਾਈਨ ਹੈ। ਅੱਜ ਕੱਲ ਨਾਰਮਲ ਪਲੇਨ ਤੇ ਹੈਂਡ ਵਰਕ ਦੇ ਨਾਲੋਂ ਇਹ ਵਾਲਾ ਜਿਹੜਾ ਕਨਸੈਪਟ ਹੈ ਬਹੁਤ ਜ਼ਿਆਦਾ ਲਾਈਕ ਕੀਤਾ ਜਾ ਰਿਹਾ, ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਹੈ। ਲੈ ਸਕਦੇ ਹੋ, ਜਿਵੇਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ, ਲਹਿੰਗੇ ਦੇ ਨਾਲ ਵੀ, ਸਲਵਾਰ ਦੇ ਨਾਲ ਵੀ ਬਹੁਤ ਸੋਹਣਾ ਲੱਗਦਾ ਇਹ। ਤੇ ਇਹ ਵਾਲਾ ਜਿਹੜਾ ਰਾਜਾ ਰਾਣੀ ਵਾਲਾ ਡਿਜ਼ਾਈਨ ਹੈ, ਇਹਦਾ ਪ੍ਰਾਈਸ ਰਹੂਗਾ ਤੇਤੀ ਪਚਾਨਵੇਂ। ਵੈਸੇ ਤੁਸੀਂ ਇਹਦਾ ਪਤਾ ਕਰ ਸਕਦੇ ਹੋ, ਕੱਲੀ ਸ਼ਰਟ ਤਿੰਨ ਹਜ਼ਾਰ ਚਾਰ ਹਜ਼ਾਰ ਤੱਕ ਮਿਲਦੀ ਹੈ, ਇੱਥੇ ਤੁਹਾਨੂੰ ਪੂਰਾ ਸੂਟ ਮਿਲੂਗਾ ਤੇਤੀ ਪਚਾਨਵੇਂ। ਤੇ ਹੁਣ ਤੁਹਾਨੂੰ ਦਿਖਾਉਂਦੇ ਇਹਦੇ ਵਿੱਚ ਜਿਹੜੇ ਦੂਸਰੇ ਡਿਜ਼ਾਈਨ ਦੇ ਕਲਰ ਨੇ।
ਦੂਸਰੇ ਡਿਜ਼ਾਈਨ ਦੇ ਵਿੱਚ ਜਿਹੜੇ ਕਲਰ ਆ ਗਏ ਜੀ, ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਇਹਦੇ ਨਾਲ ਜਿਹੜੀ ਬਾਟਮ ਰਹੂਗੀ ਬੇਸ ਕਲਰ ਦੀ, ਉਹ ਤੁਸੀਂ ਦੱਸੋਗੇ ਤਿੰਨ ਮੀਟਰ ਚਾਹੀਦੀ ਹੈ ਜਾਂ ਢਾਈ ਮੀਟਰ ਚਾਹੀਦੀ, ਉਹਦੇ ਹਿਸਾਬ ਨਾਲ ਡਾਈ ਹੋ ਜੂਗੀ। ਬਹੁਤ ਸੋਹਣਾ ਕਲਰ ਆ, ਟੋਟਲੀ ਹੈਂਡ ਵਰਕ ਦਾ ਕਨਸੈਪਟ ਹੈ। ਤੁਸੀਂ ਆਪਣੇ ਲਈ, ਆਪਣੀ ਮੰਮਾ ਦੇ ਲਈ ਲੈਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਇਹ ਕਨਸੈਪਟ ਹੈਗਾ। ਦੇਖੋ, ਲਾਈਟ ਕਲਰ ਵੀ ਆਏ ਨੇ ਇਹਦੇ ਵਿੱਚ ਇਸ ਵਾਰ ਜ਼ਿਆਦਾ। ਦੇਖੋ ਜੀ, ਇਹ ਸਪੈਸ਼ਲ ਹਲਦੀ ਫੰਕਸ਼ਨ ਦੇ ਲਈ ਇਹਦੇ ਨਾਲ ਯੈਲੋ ਕਲਰ ਦੀ ਮਸਟਰਡ ਦੀ ਬਾਟਮ ਲੱਗ ਜੂਗੀ। ਜੇ ਵਾਈਟ ਆਫ ਵਾਈਟ ਲਗਾਓਗੇ ਤਾਂ ਵੀ ਬਹੁਤ ਸੋਹਣਾ ਲੱਗੂਗਾ। ਜੇ ਤੁਸੀਂ ਡਾਰਕ ਕਨਸੈਪਟ ਕਰਨਾ ਚਾਹੁੰਦੇ ਹੋ ਤਾਂ ਯੈਲੋ ਲਗਵਾ ਸਕਦੇ ਹੋ, ਲਾਈਟ ਕਰਨਾ ਚਾਹੁੰਦੇ ਹੋ ਤਾਂ ਆਫ ਵਾਈਟ ਲਗਾ ਸਕਦੇ ਹੋ। ਠੀਕ ਹੈ ਜੀ, ਟੋਟਲੀ ਹੈਂਡ ਵਰਕ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ। ਤੀਸਰਾ ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ। ਦੇਖੋ ਜੀ, ਸਭ ਤੋਂ ਸੋਹਣਾ ਲੱਗਦਾ ਸੂਟ ਬਣਿਆ, ਇੰਨਾ ਪਿਆਰਾ ਕਲਰ ਹੈ। ਇਹ ਵੀ ਲੈ ਸਕਦੇ ਹੋ। ਜਿਹੜਾ ਇਹ ਡਿਜ਼ਾਈਨ ਦਾ, ਇਹਦਾ ਪ੍ਰਾਈਸ ਰਹੂਗਾ ਸਤਾਈ ਪਚਾਨਵੇਂ। ਦੇਖੋ, ਇਹਦੇ ਵਿੱਚ ਕਈ ਵਾਰ ਜਾਰਜੱਟ ਤੇ ਵੀ ਰੈਡੀ ਹੁੰਦੇ ਨੇ, ਡੀ ਕਰੇਵ ਤੇ ਵੀ ਰੈਡੀ ਹੁੰਦੇ ਨੇ, ਉਸ ਹਿਸਾਬ ਦੇ ਨਾਲ ਪ੍ਰਾਈਸ ਵੱਧ ਘੱਟ ਰਹਿੰਦਾ। ਬਟ ਅਸੀਂ ਜਿਹੜਾ ਤੁਹਾਨੂੰ ਸੂਟ ਇਹ ਵਾਲਾ ਪ੍ਰੋਵਾਈਡ ਕਰ ਰਹੇ ਹਾਂ, ਇਹ ਫੈਬਰਿਕ ਦੇ ਉੱਪਰ ਸੱਤ ਅੱਠ ਹਜ਼ਾਰ ਪਲੱਸ ਸੂਟ ਬਣਦਾ, ਜਿਹੜਾ ਤੁਹਾਨੂੰ ਸਿਰਫ ਆਪਾਂ ਇਹ ਵਾਲਾ ਸੂਟ ਸਤਾਈ ਪਚਾਨਵੇਂ ਦਾ ਦਵਾਂਗੇ, ਓਨਲੀ ਸਤਾਈ ਸੌ ਪਚਾਨਵੇਂ, ਫੁੱਲ ਪਿਓਰ ਨੈਚੁਰਲ ਕਰੇਵ, ਇੱਕ ਪਰਸੈਂਟ ਵੀ ਫੈਬਰਿਕ ਦੀ ਕੰਪਲੇਂਟ ਨਹੀਂ ਹੋਊਗੀ। ਤੇ ਅਗਲਾ ਕਲਰ ਤਾਂ ਹੈਗਾ ਹੀ ਨਹੀਂ ਬਿਲਕੁਲ ਵੀ ਛੱਡਣ ਵਾਲਾ, ਇੰਨਾ ਸੋਹਣਾ ਕਲਰ ਹੈ। ਇਹਦੇ ਨਾਲ ਸੇਮ ਬੇਸ ਕਲਰ ਦੀ ਬਾਟਮ ਹੋ ਜੂਗੀ ਜੀ, ਜੇਕਰ ਕੰਟਰਾਸਟ ਕਰਨਾ ਚਾਹੁੰਦੇ ਹੋ ਉਹ ਦੱਸ ਸਕਦੇ ਹੋ। ਦੇਖੋ, ਇਹਦੇ ਨਾਲ ਬਾਟਮ ਡਾਈ ਕਰਵਾਈ ਪਈ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਿਲਕੁਲ ਨਿਊ ਸ਼ੇਡ, ਓਨਲੀ ਸਤਾਈ ਸੌ ਪਚਾਨਵੇਂ। ਤੇ ਇਹ ਵੀ ਇੱਕੋ ਹੀ ਸੂਟ ਬਚਿਆ ਜੀ ਰਾਣੀ ਸ਼ੇਡ ਦੇ ਵਿੱਚ, ਬਹੁਤ ਪਿਆਰਾ ਸੂਟ ਹੈ, ਲੈ ਸਕਦੇ ਹੋ ਓਨਲੀ ਸਤਾਈ ਪਚਾਨਵੇਂ। ਲਹਿੰਗਾ ਸੂਟ ਬਣਾਓ, ਸਲਵਾਰ ਸੂਟ ਬਣਾਓ, ਵੈਸੇ ਤੁਸੀਂ ਮੈਰਿਜ ਫੰਕਸ਼ਨ ਦੇ ਲਈ ਜਿਹਨੂੰ ਸਕਰਟ ਦੇ ਨਾਲ ਥੋੜੀ ਸ਼ਾਰਟ ਸ਼ਰਟ ਨਾਲ ਸਕਰਟ ਬਣਾਉ ਬਣਾ ਲਓਗੇ ਤਾਂ ਵੀ ਬਹੁਤ ਸੋਹਣਾ। ਤੇ ਇੱਕ ਬੈਨੀਫਿਟ ਇਹ 'ਚ ਹੋਰ ਵੀ ਹੈ, ਤੁਸੀਂ ਇਹਦੇ ਵਿੱਚੋਂ ਜੇਕਰ ਇੱਕ ਸ਼ਰਟ ਲੈ ਕੇ, ਵੈਸੇ ਮੋਸਟਲੀ ਐਵੇਂ ਬਣਾਉਂਦੇ ਨੇ ਜ਼ਿਆਦਾ, ਉਹਦੇ ਨਾਲ ਤੁਹਾਨੂੰ ਇਹ ਥੋੜਾ ਸਸਤਾ ਵੀ ਪੈ ਜਾਂਦਾ। ਤਾਂ ਤੁਸੀਂ ਇਹਦਾ ਜਿਹੜਾ ਫਰੰਟ ਹੈ, ਫਰੰਟ ਐਮਬ੍ਰੋਇਡਰੀ ਵਾਲਾ ਰੱਖ ਕੇ ਤੇ ਬੈਕ ਦਾ ਔਰ ਸਲੀਵਸ ਦਾ ਤੁਸੀਂ ਪਲੇਨ, ਆਪਾਂ ਡਾਈ ਤਾਂ ਕਰਵਾਉਣਾ ਹੀ ਆ, ਤਾਂ ਐਕਸਟਰਾ ਡਾਈ ਕਰਵਾ ਸਕਦੇ ਹੋ। ਤਾਂ ਇਹਦੇ ਵਿੱਚੋਂ ਤੁਸੀਂ ਦੋ ਸੂਟ ਬਣਾ ਸਕਦੇ ਹੋ। ਕਈ ਵਾਰ ਆਪਾਂ ਦੋ ਸੂਟ ਇੱਕ ਨਾਲ ਦੇ ਬਣਾਉਣੇ ਹੋਣਗੇ ਤਾਂ ਇੱਕ ਸ਼ਰਟ ਲੈ ਕੇ ਨਾਲ ਜ਼ਿਆਦਾ ਕੱਪੜਾ ਆਪਾਂ ਪਲੇਨ ਡਾਈ ਕਰਵਾ ਕੇ ਤਾਂ ਘੱਟ ਰੇਟ ਦੇ ਵਿੱਚ ਦੋ ਸੂਟ ਤੁਸੀਂ ਬਣਵਾ ਲਓਗੇ। ਹਾਂਜੀ, ਅਗਲਾ ਕਨਸੈਪਟ ਦਿਖਾ ਰਿਹਾ ਤੁਹਾਨੂੰ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਫੁਲਕਾਰੀ ਦਾ। ਇਹ ਵੀ ਤੁਸੀਂ ਉੱਚੀ ਕੁੜਤੀ ਬਣਾ ਕੇ ਇਹਦੇ ਨਾਲ ਲਹਿੰਗਾ ਬਣਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਬਹੁਤ ਸੋਹਣਾ ਲਹਿੰਗਾ ਸੂਟ ਤਿਆਰ ਹੋ ਜੂ ਤੁਹਾਡਾ। ਜਾਂ ਸੌਰੀ, ਇਹ ਸਲਵਾਰ ਸੂਟ ਹੀ ਬਣੂਗਾ ਮੇਰੇ ਖਿਆਲ 'ਚ, ਬਾਟਮ ਦਾ ਵਰਕ ਹੈ ਨਾ। ਹਾਂਜੀ, ਇਹ ਸਲਵਾਰ ਸੂਟ ਬਣੂਗਾ। ਦੇਖੋ, ਇਹ ਘੇਰੇ ਦਾ ਵਰਕ ਆ ਜਾਊਗਾ, ਬਹੁਤ ਸੋਹਣਾ ਕਲਰ ਆ।
ਫਿਰੋਜ਼ੀ ਕਲਰ, ਬਿਲਕੁਲ ਬਰੀਕੀ ਦਾ ਵਰਕ ਹੈ। ਇਹ ਪੱਲਾ ਹੋਊਗਾ ਜੀ, ਇਹ ਸਲੀਵਸ ਹੋਣਗੀਆਂ ਤੇ ਇਹ ਆ ਜਾਊਗਾ ਸਲਵਾਰ ਦਾ ਵਰਕ ਪੌਂਚਿਆਂ ਦਾ। ਠੀਕ ਹੈ ਜੀ। ਇਹ ਮੋਡਾਲ ਸਿਲਕ ਤੇ ਰੈਡੀ ਹੋਇਆ, ਫੈਬਰਿਕ ਰਹੂਗਾ ਜੀ ਮੋਡਾਲ ਸਿਲਕ। ਦੋ ਕਲਰ ਨੇ, ਪਹਿਲਾ ਫਿਰੋਜ਼ੀ, ਦੂਸਰਾ ਹੋਊਗਾ ਇਹ ਵਾਲਾ ਕਲਰ। ਤੇ ਇਹ ਜਿਹੜਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ ਮੋਡਾਲ ਸਿਲਕ ਤੇ, ਤੇ ਪ੍ਰਾਈਸ ਬਹੁਤ ਘੱਟ ਰਹਿਣ ਵਾਲਾ, ਸਿਰਫ ਔਰ ਸਿਰਫ ਬਾਰਾਂ ਸੌ ਪਚਾਨਵੇਂ। ਸਿਰਫ ਦੋ ਹੀ ਪੀਸ ਨੇ, ਓਨਲੀ ਬਾਰਾਂ ਸੌ ਪਚਾਨਵੇਂ। ਜਲਦੀ ਜਲਦੀ ਪਿਕ ਕਰ ਲਿਓ ਵੀ, ਜਿਹਦਾ ਪਹਿਲਾ ਮੈਸੇਜ ਆ ਗਿਆ ਉਸੇ ਨੂੰ ਮਿਲ ਜੂਗਾ। ਬਹੁਤ ਸੋਹਣਾ ਫੁਲਕਾਰੀ ਵਾਲਾ ਸੂਟ।